ਦੋ ਦਹਾਕਿਆਂ ਦੇ ਵਿੱਚ ਜਿਸ ਤਰੀਕੇ ਨਾਲ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ੇ ਦੀਆਂ ਝੜਾਂ ਲਾਈਆਂ ਡਰਗ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ ਉਹਦਾ ਹਾਲ ਸਾਡੇ ਸਾਹਮਣੇ ਹੈ ਸਾਡੀਆਂ ਦੋ ਪੀੜੀਆਂ ਨੌਜਵਾਨੇ ਦੀਆਂ ਖਤਮ ਹੋ ਗਈਆਂ ਬਰਬਾਦ ਕਰਤਾ ਸਾਡੀ ਜਵਾਨੀ ਨੂੰ ਅੱਜ ਜਦੋਂ ਪੰਜਾਬ ਸਰਕਾਰ ਕੋਲ ਸੀ ਮਨ ਦੀ ਅਗਵਾਈ ਦੇ ਵਿੱਚ ਜੁਧ ਨਸ਼ੇ ਦੇ ਵਿਰੁੱਧ ਲੜ ਰਹੀ ਹੈਗੀ ਹੈ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ ਡਰਗਸ ਦਾ ਖਾਤਮਾ ਕੀਤਾ ਜਾ ਸਕੇ ਅੱਜ ਵੀ ਇਸ ਨਾਲ ਪਾਰਟੀਆਂ ਚਾਹੇ ਉਹ ਕਾਂਗਰਸ ਹੈ ਚਾਹੇ ਭਾਜਪਾ ਹੈ ਚਾਹੇ ਅਕਾਲੀ ਦਲ ਹੈ ਉਹ ਪੰਜਾਬ ਦੇ ਨਾਲ ਨਹੀਂ ਖੜੇ ਹੋਏ ਉਹਨਾਂ ਨੇ ਵੱਟਾ ਇਸ਼ੂ ਕੀ ਹੈ ਇੱਕ ਉਹ ਲੀਡਰ ਜਿਹਦੇ ਉੱਤੇ ਖੁਦ ਜਾਨੀ ਕਿ ਡਰਗਸ ਦੇ ਕੇਸ ਚੱਲ ਰਹੇ ਹੈਗੇ ਆ ਉਹ ਲੀਡਰ ਜੋ ਅੱਜ ਨਾ ਐਮਵੈਲਿਆ ਨਾ ਮੰਤਰੀ ਹੈ ਉਡੀ ਸਿਕਿਉਰਿਟੀ ਦੀ ਘਟਾਰ ਨੂੰ ਲੈ ਕੇ ਹੂ ਹੰਲਾ ਕਰ ਰਿਹਾ ਉਹ ਕੋਈ ਸਿਕਿਉਰਿਟੀ ਆਵਾਦੀ ਪਾਰਟੀ ਦੀ ਸਰਕਾਰ ਨੇ ਘਟਾਈ ਹੈ ਸਿਕਿਉਰਿਟੀ ਰਿਵਿਊ ਕਮੇਟੀ ਹੁੰਦੀ ਹੈ ਅੱਜ ਪੁਲਿਸ ਨੇ ਆਪਣਾ ਵਰਜ਼ਨ ਦਿੱਤਾ ਹੈਗਾ ਔਰ ਸਿਕਿਉਰਿਟੀ ਹਮੇਸ਼ਾ ਜਿਹੜੀ ਹੈਗੀ ਹੈ ਉਹ ਥ्रेट ਪਰਸੈਪਸ਼ਨ ਦੇ ਉੱਤੇ ਮਿਲਦੀ ਹੈ ਫਿਰ ਸਿਕਿਉਰਿਟੀ ਵਿਡਰਾਅ ਥੋੜੋ ਕੀਤੀ ਗਈ ਹੈ ਸਿਕਿਉਰਿਟੀ ਜਿਹੜੀ ਘਟਾਈ ਗਈ ਹੈ ਅੱਜ ਵੀ ਐਸਕਾਟ ਵੀ ਹੈ ਸਿਕਿਉਰਿਟੀ ਵੀ ਹੈ ਸਾਰਾ ਕੁਝ ਹੈ ਸੋ ਮੈ ਇੱਕੀ ਸਮਝਣਾ ਹੈਗਾ ਕਿ ਇਸ ਦੇ ਪਿੱਛੇ ਇੱਕੋ ਇੱਕ ਮਨਸ਼ਾ ਨਜ਼ਰ ਆਉਂਦੀ ਹੈ ਇਹਨਾਂ ਪਾਰਟੀ ਦੇ ਲੀਡਰਾਂ ਦੀ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਭਾਜਪਾ ਹੈ ਚਾਹੇ ਉਹ ਅਕਾਲੀ ਦਲ ਹੈ ਕਿ ਇਹ ਪੰਜਾਬ ਦੇ ਵਿੱਚੋਂ ਨਸ਼ਮ ਜਿਹੜਾ ਨਸ਼ਾ ਇਹਦੀ ਅਲਾਮਤ ਹੈ ਇਸ ਨੂੰ ਖਤਮ ਹੋਣ ਜਿਹੜਾ ਹੀ ਨਹੀਂ ਚਾਹੇ